608 ਸੰਤ ਬਾਬਾ ਮੇਲਾ RAM ਡੇਰਾ ਪਰੋ ਮਜਾਰਾ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਜਿਨ੍ਹਾਂ ਵੱਲੋਂ ਪਿਛਲੇ ਦਿਨੀਂ ਡੇਰੇ ਦੇ ਮੁਖੀ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਪ੍ਰਧਾਨ ਸੰਤ ਕੁਲਵੰਤ ਰਾਮ ਪਰਮਚਾਰਾ ਜੀ ਨੂੰ ਦਿੱਤੀ ਗਈ ਧਮਕੀ ਦੇ ਮਾਮਲੇ ਵਿੱਚ ਦੋਸ਼ੀਆਂ ਨੂੰ ਹਾਲੇ ਤੱਕ ਗ੍ਰਿਫਤਾਰ ਨਾ ਕੀਤੇ ਜਾਣ ਖਿਲਾਫ ਪੁਲਿਸ ਪ੍ਰਸ਼ਾਸਨ ਖਿਲਾਫ ਜ਼ਬਰਦਸਤ ਰੋਸ ਜਾਹਰ ਕੀਤਾ ਗਿਆ। ਇਸ ਸਬੰਧੀ ਸੰਗਠਾਂ ਵੱਲੋਂ ਪੁਲਿਸ ਥਾਣਾ ਬਹਿਰਾਮ ਵਿਖੇ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ। ਦੂਜੇ ਪਾਸੇ ਪੁਲਿਸ ਵੱਲੋਂ ਵੀ ਸੋਮਵਾਰ ਤੱਕ ਦਾ ਹਮਲਾ ਲੈਂਦੇ ਹੋਏ ਸੰਗਤ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਪ੍ਰੋਸਾ ਦਿੱਤਾ ਗਿਆ ਹੈ ਜੀ ਆਪਣੇ ਬਾਬਾ ਜੀ ਸੰਤ ਬਾਬਾ ਕੁਲਵੰਤਰਾਮ ਜੀ ਨੂੰ ਜੋ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ ਆਪਾਂ ਆਪਦੇ ਤਨਮਾਨ ਤੋਂ ਇਹਨਾਂ ਨਾਲ ਖੜੇ ਹੋ ਕੇ ਜਿੰਨੀ ਪ੍ਰੋਟੈਸਟ ਚ ਆਪਾਂ ਜਾਣ ਪਾ ਸਕਦੇ ਪਾਈਏ ਤੇ ਜਿਹੜੇ ਬੰਦੇ ਬੰਦੇ ਤੇ ਕਾਰਵਾਈ ਕਰਾਈਏ ਸਾਰੀ ਸੰਗਤ ਜਕਾਰਾ ਲਾ ਦਿਓ ਜੋ ਬੋਲੇ ਸੋ ਨਰਪੈ ਸੁਹਾਣਾ ਜੈ ਗੁਰਦੇਵ ਤੁਹਾਨੂੰ ਬੋਲਦੇ ਅਸੀਂ ਦੇਖੋ ਤਿੰਨ ਤਰੀਕ ਨੂੰ ਮੀਟਿੰਗ ਇੱਥੇ ਹੋਈ ਹੈ ਡੇਰਾ ਸਾਹਿਬ ਵਿਖੇ ਤੇ ਦੇਖੋ ਅਸੀਂ ਪੰਜਾਬ ਸਰਕਾਰ ਤੋਂ ਇਹੀ ਵਾਰ-ਵਾਰ ਮੰਗ ਕਰ ਰਹੇ ਹਾਂ ਵੀ ਦੇਖੋ ਇਹ ਪਲਵੰਤਰਾ ਮਹਾਰਾਜ ਨੂੰ ਜੋ ਵੀ ਜਾਨ ਮਾਰਨ ਦੀ ਧਮਕੀ ਦਿੱਤੀ ਗਈ ਹੈ ਤੇ ਅਸੀਂ ਹੋਣਾ ਤੇ ਜਿੰਨੀ ਜੜ ਹੋ ਸਕੇ ਕਾਰਵਾਈ ਕੀਤੀ ਜਾਵੇ ਅਸੀਂ ਪੰਜਾਬ ਸਰਕਾਰ ਤੋਂ ਵਾਰ-ਵਾਰ ਇਹੀ ਮੰਗ ਕਰ ਰਹੇ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਤਿੰਨ ਤਰੀਕ ਨੂੰ ਜੋ ਮੀਟਿੰਗ ਹੋਇਆ ਉਹ ਤੇ ਪੰਜਾਬ ਪਰਿਵਿਸ਼ਾਸ਼ਨ ਜੋ ਵੀ ਹੈ ਉਹ ਹੈ ਅਸੀਂ ਉਹਨੇ ਇੱਥੇ ਮੰਨਿਆ ਸੀ ਵੀ ਅਸੀਂ ਉਹ ਤੇ ਕਾਰਵਾਈ ਕੀਤੀ ਪਰ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋ ਉਤੇ ਕੀਤੀ ਗਈ ਅਸੀਂ ਪੰਜਾਬ ਸਰਕਾਰ ਤੋਂ ਅਸੀਂ بار بار ਮੰਗ ਕਰ ਰਹੇ ਹਾਂ ਕਿ ਜਿੰਨੀ ਜਾਂਦੀ ਹੋ ਸਕੇ ਉਸ ਸਖਸ਼ ਦੇ ਉੱਤੇ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਜੋ ਮਾਰੇ ਦੀ ਸੰਗਤ ਹੈ ਉਹ ਹਰ ਤਰ੍ਹਾਂ ਦੇਕਰ ਆਵਾਂ ਨਹੀਂ ਲੈ ਚਾਰੇ ਤੇ ਥਾਣੇ ਦੇ ਵਿਅਕਤੀ ਕਰਾਉ ਕਰਨਗੇ ਉਹ ਤੇ ਥਾਣੇ ਦੇ ਕੇ ਤਾਂ ਨਾਮ ਹੀ ਦਿੱਤਾ ਜਾਵੇਗਾ ਜੋ ਬੋਲੇ ਸੋਨਰ ਪੈਸ ਸਰਪੋ ਰੋਗ ਹੈ ਸਮਾਰਾ ਜੀ ਜ ਸਾਡੇ ਪਿੰਡ ਤਲਵੰਤਰਾਮ ਜੀ ਪਿੰਡ ਭਰੋ ਮਜਾਰਾ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਆ 29 ਤਰੀਕ ਨੂੰ ਫਿਰ 3 ਤਰੀਕ ਨੂੰ ਮੀਟਿੰਗ ਬੁਲਾਈ ਗਈ ਜਿਸ ਦੇ ਵਿੱਚ ਸਾਰਿਆਂ ਨੇ ਕਿਹਾ ਕਿ ਅੱਜ ਅਸੀਂ ਐਫ ਆਈ ਦਰਜ ਕਰ ਲਵਾਂਗੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ ਜੇ ਇਸ ਦੇ ਬਾਰੇ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਥਾਣੇ ਦਾ ਘਰਾਹ ਕਰਾਂਗੇ ਤੇ ਸਾਡੇ ਤੋਂ ਵੱਧ ਤੋਂ ਵੱਧ ਜੋ ਵੀ ਹੋ ਸਕੇ ਅਸੀਂ ਆਪਣੇ ਪਿਤਾ ਜੀ ਬਾਰੇ ਕਰਾਂਗੇ ਨਹੀਂ ਤਾਂ ਸਾਨੂੰ ਇਹ ਬਾਦੂ ਤੇ ਲੜ ਕੇ ਬੀਬੀਆਂ ਹਿੱਸਾ ਪਾਣ ਗਈਆਂ ਸਾਰੀ ਸੰਗਤ ਮਹਾਰਾਜ ਦੇ ਨਾਲ ਹੈ ਅਸੀਂ ਮਹਾਰਾਜ ਦੇ ਆਪਣੇ ਮਖਤ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੰਗਤਾਂ ਨੂੰ ਬੇਨਤੀ ਕਰਦੇ ਆ ਜੋ ਵੀ ਕਾਰਵਾਈ ਕੀਤੀ ਜਾਊਗੀ ਅਸੀਂ ਸਾਰੀ ਪੰਜਾਬ ਸਰਕਾਰ ਦੇ ਜਿੰਨੇ ਵੀ ਮਹਾਰਾਜ ਦੇ ਸੇਵਕ ਹੋਏ ਸੀ ਉਹਨਾਂ ਦੇ ਨਾਲ ਵਾ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਥੋਕੇ ਮੰਤਰਾਜ ਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਥੋਕੇ ਅੰਮ੍ਰਿਤ ਦਾ ਵੀ ਸੱਦਾ ਦਿੰਦੇ ਜੇ ਸਾਡੇ ਗੁਰੂਆਂ ਦੇ ਜੇ ਨੇ ਵੀ ਤਾਂ ਕੁਝ ਦਿੱਤੀ ਜੇ ਉੱਤੇ ਨਾ ਕਾਰਵਾਈ ਕੀਤੀ ਤਾਂ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ ਸ਼ਾਮਲ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੈਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਦੈਨ 5 ਇਅਰਸ ਐਕਸਪੀਰੀਅੰਸ ਇਨ ਦ ਸੇਮ ਲਾਈਨ ਹੀ ਯੂਜ਼ ਟੂ ਵਾਕ ਵਿਦ ਰੈਕ੍ਰੂਟਿਡ ਕੰਪਨੀਆਂਜ਼ ਇਚਨਸ ਇਸ ਐਜ਼ 威尔 ਲੋਕਲ ਬਿਲਡਰਸ ਵਿਦ ਬ੍ਰਦਰਸ ਹੀਜ਼ ਪ੍ਰੋਫੈਸ਼ਨਲ ਬਾਈ ਪਲੰਬਿੰਗ Electrician, masonry work, carpentry. For more information, please contact him at www.checktrade.com. ID number 921760. Shyamlal Chander Center. Call him on this number 074841161. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ